ਅਸੀਂ ਸੋਚਦੇ ਹਾਂ ਵੀ ਸਾਡੀ ਆਸਾਂ ਨੂੰ ਬੂਰ ਲੱਗੂਗਾ ਅਗਰ ਆ ਬੁੱਢਾ ਨਾਲਾ ਸਾਫ਼ ਕਰਨਗੇ, ਪ੍ਰਸ਼ਾਸਨ ਜਾਗੂਗਾ, ਪਰ ਸਾਡਾ ਪ੍ਰਸ਼ਾਸਨ ਸੁੱਤਾ ਪਿਆ ਵਾ। ਅਗਰ ਲੋਕੀ ਤਾਂ ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਡੀਸੀ ਨੂੰ, ਤੂੰ ਆ ਬੁੱਢਾ ਨਾਲਾ ਬਣਾ ਕੇ ਲਿਆਇਆ, ਕੀ ਕਰੂਗਾ ਡੀਸੀ ਸਾਹਿਬ? ਮੈਂ ਕਿਹਾ ਅਸੀਂ ਬੇਨਤੀ ਕਰਾਂਗੇ ਡੀਸੀ ਸਾਹਿਬ ਨੂੰ ਵੀ ਇੱਥੇ ਫਰੇਮ ਬਣਾ ਕੇ ਟੰਗ ਲਓ ਤੇ ਲਿਖ ਕੇ ਲਾ ਦਿਓ ਸਾਫ਼ ਨਹੀਂ ਹੋਣਾ, ਤੁਸੀਂ ਧਰਨੇ ਪ੍ਰਦਰਸ਼ਨ ਛੱਡੋ, ਟਾਈਮ ਖਰਾਬ ਨਾ ਕਰੋ, ਪੈਸਾ ਖਰਾਬ ਨਾ ਕਰੋ। ਕੈਮੀਕਲ ਫੈਕਟਰੀਆਂ ਸਾਡੇ ਤੋਂ ਵੱਧ ਤਾਕਤਵਰ ਨੇ, ਮੁੱਖ ਮੰਤਰੀ ਤੋਂ ਵੱਧ ਤਾਕਤਵਰ ਨੇ। ਕਿਰਾਂ ਅਸੀਂ ਜਾ ਕੇ ਘਰੇ ਬਹਿ ਜਾਂਗੇ ਬਾਈ ਜੀ। ਕਿਰਾਂ ਸਾਡੀ ਕਿਸੇ ਸਰਕਾਰ ਨਾਲ ਲੜਾਈ ਨਹੀਂ ਆ। ਅਸੀਂ ਮੁੱਦੇ ਨੂੰ ਗਰਮ ਕੀਤਾ ਬਥੇਰਾ, ਮੁੱਦਾ ਸਿਖਰਾਂ 'ਤੇ ਸੀਗਾ, ਬਠਿੰਡੇ ਵਾਲੇ ਆਏ, ਪਾਣੀ ਪਾ ਕੇ ਚਲੇ ਗਏ। ਕਿਰਾਂ ਬੁੱਢੇ ਨਾਲੇ ਨੇ ਐਮਪੀ ਬਣਾਤੇ, ਐਮਐਲਏ ਬਣਾਤੇ, ਲੋਕ ਸਿਆਸਤ ਕਰਨ ਲੱਗੇ। ਹੁਣ ਕਈਆਂ ਨੂੰ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਲਾਇਆ।
ਬੜੇ ਹੀ ਵਿਲੱਖਣ ਢੰਗ ਦੇ ਨਾਲ ਟੀਟੂ ਬਾਣੀਆ ਪ੍ਰੋਟੈਸਟ ਕਰਦਾ ਨਜ਼ਰ ਆਉਂਦਾ, ਕਦੇ ਉਹ ਬਾਜੇ ਲੈ ਕੇ ਆਉਂਦਾ ਤੇ ਕਦੇ ਢੋਲ ਵਗੈਰਾ ਲੈ ਕੇ ਆਉਂਦੇ ਨੇ। ਗੱਲਬਾਤ ਕਰ ਲੈਂਦੇ ਆ, ਅੱਜ ਵੀ ਡੀਸੀ ਦਫ਼ਤਰ ਪਹੁੰਚੇ ਹੋਏ ਨੇ। ਟੀਟੂ ਸਾਹਿਬ, ਅੱਜ ਵੀ ਡੀਸੀ ਦਫ਼ਤਰ ਪਹੁੰਚੇ ਹੋ, ਅੱਜ ਕਿਹੜਾ ਨਵਾਂ ਮੁੱਦਾ ਲੈ ਕੇ ਆਏ ਹੋ?
ਮੁੱਦਾ ਤਾਂ ਉਹੀ ਪੁਰਾਣਾ ਜੀ, ਬੁੱਢਾ ਨਾਲਾ। ਦੇਖੋ ਜੀ, ਅਸੀਂ ਡੀਸੀ ਦੇ ਦਰਬਾਰ ਆਸ ਲੈ ਕੇ ਆਉਂਦੇ ਹਾਂ। ਅਸੀਂ ਸੋਚਦੇ ਹਾਂ ਵੀ ਸਾਡੀ ਆਸਾਂ ਨੂੰ ਬੂਰ ਲੱਗੂਗਾ ਅਗਰ ਆ ਬੁੱਢਾ ਨਾਲਾ ਸਾਫ਼ ਕਰਨਗੇ, ਪ੍ਰਸ਼ਾਸਨ ਜਾਗੂਗਾ, ਪਰ ਸਾਡਾ ਪ੍ਰਸ਼ਾਸਨ ਸੁੱਤਾ ਪਿਆ ਵਾ। ਅਗਰ ਤੇ ਲੋਕੀ ਕਹਿੰਦੇ ਟੀਟੂ ਬਾਣੇ ਪੁੱਠਾ ਚੱਲਦਾ ਵਾ, ਲੋਕੀ ਤਾਂ ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਡੀਸੀ ਨੂੰ, ਤੂੰ ਆ ਬੁੱਢਾ ਨਾਲਾ ਬਣਾ ਕੇ ਲਿਆਇਆ, ਕੀ ਕਰੂਗਾ ਡੀਸੀ ਸਾਹਿਬ? ਮੈਂ ਕਿਹਾ ਅਸੀਂ ਬੇਨਤੀ ਕਰਾਂਗੇ ਡੀਸੀ ਸਾਹਿਬ ਨੂੰ ਵੀ ਇੱਥੇ ਫਰੇਮ ਬਣਾ ਕੇ ਟੰਗ ਲਓ ਤੇ ਲਿਖ ਕੇ ਲਾ ਦਿਓ ਸਾਫ਼ ਨਹੀਂ ਹੋਣਾ, ਤੁਸੀਂ ਧਰਨੇ ਪ੍ਰਦਰਸ਼ਨ ਛੱਡੋ, ਟਾਈਮ ਖਰਾਬ ਨਾ ਕਰੋ, ਪੈਸਾ ਖਰਾਬ ਨਾ ਕਰੋ। ਵੀ ਡੀਸੀ ਸਾਹਿਬ ਆਖਣਗੇ ਵੀ ਸਾਡੇ ਹੱਥ ਪੱਲੇ ਕੁਛ ਨਹੀਂ ਆ, ਕੈਮੀਕਲ ਫੈਕਟਰੀਆਂ ਸਾਡੇ ਤੋਂ ਵੱਧ ਤਾਕਤਵਰ ਨੇ, ਮੁੱਖ ਮੰਤਰੀ ਤੋਂ ਵੱਧ ਤਾਕਤਵਰ ਨੇ। ਕਿਰਾਂ ਅਸੀਂ ਜਾ ਕੇ ਘਰੇ ਬਹਿ ਜਾਂਗੇ ਬਾਈ ਜੀ। ਕਿਰਾਂ
ਸੋਸ਼ਲ ਮੀਡੀਆ ਤੇ ਸੀਚੇਵਾਲ ਦੀਆਂ ਵੀਡੀਓ ਕਾਫੀ ਵਾਇਰਲ ਹੁੰਦੀਆਂ ਕਿ ਲਗਾਤਾਰ ਜਿਹੜੀ ਹੈ ਬੁੱਢੇ ਦਰਿਆ ਦੀ ਸਫਾਈ ਚੱਲ ਰਹੀ ਹੈ।
ਉਹ ਚੱਲ ਰਹੀ ਹੈ ਜੀ, ਉਹ ਤਾਂ ਟਾਈਮ ਲੰਘਾ ਰਹੇ ਆ। ਸਰਕਾਰ ਦਾ ਜਿਹੜਾ ਟਾਈਮ ਬਚਿਆ ਉਹ ਲੰਘਾ ਰਹੇ ਆ। ਜਦੋਂ ਤੱਕ ਕੈਮੀਕਲ ਦਾ ਪਾਣੀ ਨਹੀਂ ਰੁਕਦਾ ਤਾਂ ਉਹ ਭਾਈ ਹੋ ਨਹੀਂ ਸਕਦਾ, ਸਿੱਧੀ ਗੱਲ ਦੱਸੀਏ ਸਾਫ਼ ਕਰ। ਉਹ ਕੈਮੀਕਲ ਦਾ ਪਾਣੀ ਪਾਈ ਜਾਂਦੇ ਆ ਬੁੱਢਾ ਨਾਲਾ। ਸੀਚੇਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਪੈਸਾ ਕਿੱਥੋਂ ਆਉਂਦਾ ਵਾ, ਕੌਣ ਦੇ ਰਿਹਾ ਵਾ, ਆਹ ਜਨਤਕ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਪੰਜਾਬ ਸਰਕਾਰ ਦਾ ਪੈਸਾ ਲੱਗ ਰਿਹਾ ਵਾ, ਕੀ ਕਰ ਰਹੇ ਹੋ ਕੀ ਨਹੀਂ ਕਰ ਰਹੇ। ਕਿਰਾ ਆਹ ਜ਼ਰੂਰੀ ਸਾਡੀ ਗੱਲ ਆ। ਬਾਕੀ ਰਹੀ ਸੀਚੇਵਾਲ ਸਾਹਿਬ ਦੀ, ਜਾ ਕੇ ਦੇਖ ਲਓ ਅੱਗੇ ਅੱਗੇ ਬੁੱਢੇ ਨਾਲੇ ਦਾ ਹਾਲ, ਇਹ 'ਚ ਕੋਈ ਦੋ ਲੁਕੋਏ ਵਾਲੀ ਗੱਲਬਾਤ ਨਹੀਂ ਆ। ਉਹ ਟੀ ਡੀ ਸੀ ਮੀਟਰ ਲੈ ਕੇ ਆ ਜਾਂਦੇ ਆ। ਮੈਂ ਤਾਂ ਸੀਚੇਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਟੀ ਡੀ ਸੀ ਮੀਟਰ ਲੈ ਕੇ ਮੇਰੇ ਕੋਲ ਆਓ ਕਦੇ, ਤੁਹਾਨੂੰ ਮੈਂ ਦੱਸੂਗਾ। ਅਗਰ ਕੈਮੀਕਲ ਪਾ ਕੇ ਕੈਮੀਕਲ ਪਾ ਕੇ ਵੀ ਟੀ ਡੀ ਐਸ ਤਾਂ ਉਨਾ ਹੀ ਰਹੂਗਾ ਅਗਰ। ਅਤੇ ਬਾਕੀ ਸਾਡੀ ਕਿਸੇ ਸਰਕਾਰ ਨਾਲ ਲੜਾਈ ਨਹੀਂ ਆ। ਅਸੀਂ ਮੁੱਦੇ ਨੂੰ ਗਰਮ ਕੀਤਾ ਬਥੇਰਾ, ਮੁੱਦਾ ਸਿਖਰਾਂ 'ਤੇ ਸੀਗਾ, ਬਠਿੰਡੇ ਵਾਲੇ ਆਏ, ਪਾਣੀ ਪਾ ਕੇ ਚਲੇ ਗਏ ਕਰਾ ਮੁੱਦੇ ਦੇ ਵਿੱਚ, ਉਹ ਠੰਡਾ ਕਰਕੇ ਚਲੇ ਗਏ, ਉਹ ਮੁੜ ਕੇ ਉਹ ਨਹੀਂ ਆਏ ਕਰਾ, ਕਿਉਂਕਿ ਬੁੱਢੇ ਨਾਲੇ ਨੇ ਐਮਪੀ ਬਣਾਤੇ, ਐਮਐਲਏ ਬਣਾਤੇ, ਲੋਕ ਸਿਆਸਤ ਕਰਨ ਲੱਗ ਗਏ। ਹੁਣ ਕਈਆਂ ਨੂੰ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਲਾਇਆ, ਜਿਹੜੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਹੁੰਦੇ ਬੁੱਢੇ ਨਾਲੇ ਦੇ, ਹੁਣ ਬੁੱਢੇ ਨਾਲੇ ਦੇ ਖਿਲਾਫ ਨਹੀਂ ਬੋਲਣਗੇ, ਉਹ ਸਾਨੂੰ ਵੀ ਪਤਾ ਵਾ। ਬਾਕੀ ਆਹ ਮਸਲਾ ਪੰਜਾਬ ਦਾ ਵਾ, ਆਹ ਮਸਲਾ ਆਪਣਾ ਸਾਂਝਾ ਵਾ। ਤੁਹਾਡੇ ਘਰੇ ਵੀ ਕੈਂਸਰ ਆ ਸਕਦਾ ਵਾ, ਬਿਮਾਰੀਆਂ ਆ ਸਕਦੀਆਂ, ਸਾਡੇ ਘਰੇ ਵੀ ਆ ਸਕਦੀਆਂ ਨੇ। ਜਿਨ੍ਹਾਂ ਦੇ ਘਰੇ ਆਉਂਦੀਆਂ ਨੇ ਉਹਨਾਂ ਨੂੰ ਪਤਾ ਲੱਗਦਾ ਵਾ ਵੀ ਸਾਡਾ ਭਾਂਡੇ ਤੱਕ ਵਿਕ ਵਿਕ ਜਾਂਦੇ ਨੇ। ਬਾਕੀਆਂ ਲਈ ਤਾਂ ਆਹ ਜੇ ਸਰਕਾਰਾਂ ਨੇ ਕੱਖ ਕੀਤਾ ਹੁੰਦਾ, ਤੀਹ ਤੀਹ ਕਰੋੜ ਰੁਪਏ ਲਾ ਕੇ ਜਿਮਨੀ ਚੋਣਾਂ ਨਾ ਜਿੱਤ ਜਿੱਤ ਹੁੰਦੀਆਂ ਨੇ।
ਇਹ ਜਿਹੜਾ ਮੈਪ ਲੈ ਕੇ ਆਏ ਹੋ, ਮੈਪ ਕਿੰਨਾ ਫੁੱਟ ਆਇਆ ਇਹ?
ਆਹ ਪੰਦਰਾਂ ਫੁੱਟ ਦਾ ਇਹ ਆਈਡੀਆ ਹੀ ਲਾਇਆ, ਪੰਦਰਾਂ ਫੁੱਟ ਦਾ ਹੈਗਾ ਵਗਰਾ। ਅਤੇ ਬਾਕੀ ਜਿਮਨੀ ਚੋਣਾਂ ਵੀ ਹੁਣ ਤੁਸੀਂ ਦੇਖ ਲਓ, ਤੀਹ ਤੀਹ ਕਰੋੜ ਲਾ ਕੇ ਜਿੱਤੇ ਨੇ ਕਰਾ। ਅਤੇ ਜੇ ਕੰਮ ਕੀਤੇ ਹੁੰਦੇ ਤਾਂ ਸਾਨੂੰ ਪੈਸਾ ਲਾਉਣ ਦੀ ਲੋੜ ਨਹੀਂ ਪੈਣੀ ਸੀਗੀ ਕਰਾ। ਅਤੇ ਅੱਜ ਕੱਲ੍ਹ ਸਾਰੇ ਲੀਡਰ ਆ ਕੇ ਇੱਥੇ ਸਿਆਸਤ ਕਰਦੇ ਨੇ ਕਰਾ। ਅਤੇ ਮੈਂ ਤਾਂ ਬੇਨਤੀ ਕਰਨ ਆਇਆ ਵਾਂ ਵੀ ਇਹਨੂੰ ਸਾਫ਼ ਕੀਤਾ ਜਾਵੇ।
ਡੀਸੀ ਅਗਰ ਤੁਹਾਡੀ ਜੇ ਮੰਗ ਨਾ ਮੰਨੀ ਗਈ ਤਾਂ ਫਿਰ ਕੀ ਹੋਊਗਾ ਅਗਲਾ?
ਮੇਰੇ ਕੋਲ ਬਥੇਰੇ ਰਾਹ ਜੀ ਕਰਾ, ਮੈਂ ਬਥੇਰਾ ਕੱਬਾ ਬੰਦਾ ਵਾਂ। ਅੱਠ ਵਜੇ ਮੈਨੂੰ ਕਹਿੰਦੇ ਅਗਰ ਕਈ ਵਾਰ ਲੀਡਰ ਮੈਨੂੰ ਡਰਦਾ ਫੋਨ ਵੀ ਨਹੀਂ ਕਰਦਾ, ਉਹਨੂੰ ਪਤਾ ਵੀ ਅੱਠ ਵਜੇ ਆਈ ਆ, ਇਹਨੇ ਜੋ ਗੱਲ ਕਹਿਣੀ ਮੂੰਹ 'ਤੇ ਕਹਿ ਦੇਣੀ ਆ। ਕੋਈ ਗੱਲ ਨਹੀਂ ਆ, ਸਾਡੇ ਕੋਲ ਹੋਰ ਰਾਹ ਨੇ ਕਰਾ। ਅਸੀਂ ਕੰਨਾਂ ਦਾ ਮੈਲ ਕੱਢਣ ਵਾਸਤੇ ਉਹ ਦਵਾਈਆਂ ਵੀ ਹੈਗੀਆਂ ਨੇ ਸਾਡੇ ਕੋਲ, ਉਹ ਵੀ ਲਿਆਵਾਂਗੇ। ਇਹ ਦਵਾਈਆਂ ਵੇਚਾਂਗੇ ਵੀ ਕੰਨਾਂ ਦਾ ਮੈਲ ਕੱਢੋ, ਜਿਵੇਂ ਕੰਨਾਂ ਦਾ ਮੈਲ ਨਹੀਂ ਕੱਢਦੇ ਹੁੰਦੇ ਵੀ ਕਢਾਓ ਮੈਲ। ਲੀਡਰਾਂ ਨੂੰ ਬੇਨਤੀ ਤੇ ਸਪੀਕਰ ਨਾਲ ਕਰਾਂਗੇ। ਹੋਰ ਬਥੇਰੇ ਰਾਹ ਸਾਡੇ ਕੋਲ।
ਲੋਕਾਂ ਦਾ ਜ਼ਿਆਦਾ ਮੰਨਣਾ ਇਹ ਹੁੰਦਾ ਕਿ ਇਹ ਇੱਕ ਪਬਲਿਕ ਸਟੰਟ ਹੀ ਹੁੰਦਾ ਹੈ, ਲੇਕਿਨ ਬਾਅਦ ਵਿੱਚ ਇਹਦੇ ਤੇ ਟੀਟੂ ਬਾਣੀਆ ਖੜਦਾ ਨਹੀਂ ਹੈ ਕਿਤੇ।
ਮੈਂ ਤਾਂ ਇੱਥੇ ਚੌਦਾਂ ਦਾ ਲੱਗਿਆ ਵਾਂ, ਪਬਲਿਕ ਸਟੰਟ ਕਰ ਰਿਹਾ ਮੈਂ, ਪਬਲਿਕ ਵਾਸਤੇ ਹੀ ਕਰ ਰਿਹਾ ਵਾਂ, ਆਪਣੇ ਵਾਸਤੇ ਨਹੀਂ ਕਰ ਰਿਹਾ। ਬਾਕੀ ਤੁਹਾਡੇ ਥੱਲੇ ਕਮੈਂਟ ਆ ਜਾਂਦੇ ਆ, ਜਿਨ੍ਹਾਂ ਨੇ ਚਮਚਾਗਿਰੀ ਕਰਨੀ ਉਹਨਾਂ ਨੇ ਨੈਗੇਟਿਵ ਕਰਨਾ ਵਾ। ਕੋਈ ਜਿਹੜੇ ਨੈਗੇਟਿਵ ਕਮੈਂਟ ਕਰਨੇ ਆ ਉਹ ਵੀ ਉਹਨਾਂ ਦੇ ਬੱਚੇ ਵੀ ਪਾਣੀ ਪੀਣਗੇ ਆ, ਡੀਸੀ ਦਾ ਪਾਣੀ ਪੀਣਗੇ ਆ, ਪੁਲਿਸ ਅਫਸਰਾਂ ਦੇ ਪਾਣੀ ਪੀਣਗੇ।
ਇਹ ਇਹ ਬੋਰਡ ਦਿਖਾਇਓ ਇੱਕ ਮਿੰਟ, ਇਹਦੇ ਤੇ ਕੀ ਲਿਖ ਕੇ ਲਿਆਏ ਹੋ ਤੁਸੀਂ?
ਇਹਦੇ ਵਿੱਚ ਤਾਂ ਆਹੀ ਆ ਜੀ ਕਰਾਂ ਵੀ ਮੈਂ ਡੀਸੀ ਸਾਹਿਬ ਨੂੰ ਪੰਦਰਾਂ ਫੁੱਟ ਦਾ ਬੁੱਢਾ ਨਾਲਾ ਗਿਫਟ ਕਰ ਰਿਹਾ ਵਾਂ ਕਰਾਂ, ਤੇ ਸਾਫ਼ ਤਾਂ ਇਹਨਾਂ ਨੇ ਕਰਨਾ ਨਹੀਂ, ਫਰੇਮ ਬਣਾ ਕੇ ਤੇ ਟੰਗ ਲਓ, ਟੰਗਣ ਦੀ ਬੇਨਤੀ ਕਰ ਰਿਹਾ।
ਹੂੰ ਤੁਹਾਨੂੰ ਲੱਗਦਾ ਕਿ ਇਜ਼ੀ ਤਰੀਕੇ ਦੇ ਨਾਲ ਤੁਸੀਂ ਅੰਦਰ ਜਾ ਕੇ ਇਹ ਗਿਫਟ ਨੂੰ ਡੀਸੀ ਸਾਹਿਬ ਨੂੰ ਦੇ ਦੋਗੇ?
ਹਾਂ, ਦੇਵਾਂਗੇ ਜੀ, ਦੇਵਾਂਗੇ। ਅੱਬਲ ਤਾਂ ਡੀਸੀ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ ਸੀਗਾ ਲੈਣ ਵਾਸਤੇ, ਜੇ ਨਹੀਂ ਆਊਗਾ ਕੋਈ ਗੱਲ ਨਹੀਂ ਵੀ ਕਰਾ ਲਓ, ਫੇਰ ਕਦੇ ਦੇ ਦਾਂਗੇ ਕਰਾ।
ਅੱਛਾ,
ਮੰਗ ਪੱਤਰ ਤਾਂ ਅਸੀਂ ਦੇਣ ਜਾਣਾ ਹੀ ਆ।
ਇਹ ਜਿਹੜਾ ਤੁਸੀਂ ਅੱਜ ਇੱਥੇ ਧਰਨਾ ਲਾਇਆ, ਇਹ ਕਦ ਤੱਕ ਤੁਸੀਂ ਇੱਦਾਂ ਹੀ ਖੜੇ ਰਹੋਗੇ?
ਬਸ ਜੀ, ਬਸ ਹੁਣ ਅਸੀਂ ਚੱਲੇ ਹਾਂ ਬਸ ਮੰਗ ਪੱਤਰ ਦੇ ਕੇ ਕਰਾ, ਥੋੜ੍ਹੇ ਨਿੱਜੀ ਕੰਮ ਵੀ ਘਰ ਦੇ ਵੀ ਕੰਮ ਕਰ ਲਾਂਗੇ।